ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਹੋਰ ਸਭ ਠੀਕ ਹੋ? ਮੈਂ Bhaika fashion YouTube channel ਤੋਂ ਜੀ, ਕਿਰਨ ਡਿਜ਼ਾਈਨਰ ਬੁਟੀਕ ਬਠਿੰਡਾ ਤੋਂ ਜੀ। ਤੇ ਅੱਜ ਆਪਾਂ ਨਾ ਬੱਚਿਆਂ ਦੇ ਮਤਲਬ ਡਰੈਸ ਤਿਆਰ ਕੀਤੀ ਹੈਗੀ ਤੇ ਉਹ ਤੁਹਾਨੂੰ ਅੱਜ ਦਿਖਾਉਣੇ ਆ, ਹਨਾ। ਵੀਡੀਓ ਨਾਲ ਬਣੇ ਰਹੋ ਤੇ ਛੋਟੀ ਛੋਟੀਆਂ ਡਰੈਸਾਂ ਤੁਹਾਨੂੰ ਦਿਖਾਉਣੇ ਆ, ਹਨਾ। ਇਹ ਇਸ ਤਰ੍ਹਾਂ ਕਰਕੇ ਬਣਿਆ ਵਾ, ਇਹਦੇ ਗਲੇ ਤੇ ਡਿਜ਼ਾਈਨ ਕੀਤਾ, ਠੀਕ ਹੈ। ਤੇ ਇਹਦੇ ਘੇਰੇ ਤੇ ਜ਼ਿਗ ਜ਼ੈਗ ਵਾਲੀ ਲੈਸ ਲਗਾਈ ਹੈ ਇਸ ਤਰ੍ਹਾਂ ਕਰਕੇ ਡਬਲ ਲੇਅਰ ਦੇ ਵਿੱਚ। ਇਹਦੀਆਂ ਇਸ ਤਰ੍ਹਾਂ ਪਾਕਿਸਤਾਨੀ ਖੁੱਲੀਆਂ ਬਾਹਾਂ ਬਣਾ ਕੇ ਡਬਲ ਲੇਅਰ ਨਾਲ ਹੀ ਇਹਦੇ ਤੇ ਲਗਾਈ ਹੈ ਇਸ ਤਰ੍ਹਾਂ। ਸਿੰਪਲ ਜਿਗ ਜ਼ੈਗ ਦੀ ਲੈਸ ਹੈ, ਜਾਰਜਟ ਦਾ ਸੂਟ ਹੈ, ਹਨਾ। ਤੇ ਇਹਦੇ ਨਾਲ ਅਸੀਂ ਕੀਤਾ ਹੈਗਾ ਸਰਾਰਾ ਤਿਆਰ, ਸਿੰਪਲ ਸਰਾਰਾ ਹੈ ਇਸ ਤਰ੍ਹਾਂ ਕਰਕੇ। ਇਹਦੀ ਲੁੱਕ ਬਹੁਤ ਸੋਹਣੀ ਬਣੀ ਹੈ ਨਾ। ਤੇ ਬਾਕੀ ਮੈਨੂੰ ਦੱਸੋ ਕਮੈਂਟ ਕਰਕੇ ਵੀ ਕਿਵੇਂ ਦੀ ਲੱਗੀ ਡਰੈਸ, ਠੀਕ ਹੈ। ਇੱਕ ਇਹਦੇ ਨਾਲ ਹੋਰ ਕੀਤੀ ਅਸੀਂ ਰੈਡੀ। ਇਸ ਤਰ੍ਹਾਂ ਇਹਦਾ ਮਤਲਬ ਸਲੀਵ ਲੈਸ ਬਣਾਈ ਹੈ ਬਾਜੂ ਇਹਦੀਆਂ, ਗਲੇ ਤੇ ਮੋਤੀ ਜਿਹੇ ਲਗਾ ਕੇ ਛੋਟਾ ਜਿਹਾ ਡਿਜ਼ਾਈਨ ਬਣਾਇਆ ਹੈ। ਇੱਕ ਛੋਟਾ ਜਿਹਾ ਸ਼ਾਰਟ ਸ਼ਰਟ ਬਣਾਈ ਇਹਨਾਂ ਦੀ। ਇਹ ਉਹਨਾਂ ਦੀ ਚੁਆਇਸ ਦੇ ਨਾਲ ਹੀ ਅਸੀਂ ਮਤਲਬ ਲਾਈ ਹੈਗੀ ਲੈਸ ਮੋਤੀਆਂ ਵਾਲੀ, ਕਹਿੰਦੇ ਸੀ ਲਵਾਉਣੀ ਹੈ ਤੇ ਬਣਾ ਕੇ ਦਿੱਤੀ ਹੈ। ਇਹਦੇ ਨਾਲ ਅਸੀਂ ਇਹ ਬਣਾਇਆ ਸਰਾਰਾ, ਗਰਾਰਾ ਜੋ ਵੀ ਹੈ, ਇਸ ਤਰ੍ਹਾਂ ਕਰਕੇ।
ਇਸ ਤਰ੍ਹਾਂ ਇਹਦੀ ਲੁੱਕ ਆਉਣੀ ਹੈਗੀ, ਠੀਕ ਹੈ ਜੀ। ਤੇ ਬਾਜੂ ਤੇ ਵੀ ਇਸ ਤਰ੍ਹਾਂ ਕਰਕੇ ਲੈਸ ਲਗਾਤੀ। ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਸਾਡੀਆਂ ਡਰੈਸਾਂ ਛੋਟੇ ਛੋਟੇ ਬੱਚਿਆਂ ਦੀਆਂ ਕਿਵੇਂ ਲੱਗੀਆਂ, ਠੀਕ ਹੈ ਜੀ। ਤੇ ਬਾਕੀ ਤੁਸੀਂ ਵੀ ਆਰਡਰ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਨੰਬਰ ਹੈ ਮੇਰਾ 9815729280, Bhaika fashion YouTube channel, Kiran designer boutique Bathinda ਜੀ, ITI ਚੌਂਕ, ਡੱਬਵਾਲੀ ਰੋਡ, ਠੀਕ ਹੈ ਜੀ। ਤੇ ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਰਡਰ ਕਰਕੇ ਸੂਟ ਤਿਆਰ ਕਰਵਾ ਸਕਦੇ ਹੋ। ਸਟੱਫ ਤੁਸੀਂ ਸਾਡੇ ਅਕੋਰਡਿੰਗ ਬਣਾਉਣਾ ਹੈ, ਸਟੱਫ ਸਾਡੇ ਮੁਤਾਬਕ ਵੀ ਤੁਸੀਂ ਮਤਲਬ ਸਾਡੇ ਕੋਲੋਂ ਵੀ ਲੈ ਸਕਦੇ ਹੋ ਤੇ ਅਦਰਵਾਈਜ਼ ਤੁਸੀਂ ਆਪਣਾ ਸਟੱਫ ਦੇ ਕੇ ਵੀ ਰੈਡੀ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਤੇ ਬਾਕੀ ਹੋਰ ਸਾਰਾ ਪ੍ਰਬੰਧ ਹੈਗਾ ਆਪਣੇ ਕੋਲ, ਕੋਈ ਫੁਲਕਾਰੀ ਵਗੈਰਾ ਬਣਾਉਣੀ ਆ ਜਾਂ ਤੁਸੀਂ ਕੁਛ ਵੀ ਤਿਆਰ ਕਰਵਾਉਣਾ ਹੈ ਨਾ, ਘੱਗਰੇ ਤਿਆਰ ਕਰਵਾਉਣੇ ਹੈਗੇ, ਤੁਸੀਂ ਕਰਵਾ ਸਕਦੇ ਹੋ। ਬਾਕੀ ਫੈਂਸੀ ਡਰੈਸਾਂ ਵੀ ਵਧੀਆ ਅਸੀਂ ਰੈਡੀ ਕਰਕੇ ਦੇ ਦੇਵਾਂਗੇ ਤੁਹਾਨੂੰ, ਜੇ ਕਿਸੇ ਨੂੰ ਚਾਹੀਦੀਆਂ ਹੋਣ ਤਾਂ ਫੈਂਸੀ ਡਰੈਸਾਂ ਵੀ ਵਧੀਆ ਰੈਡੀ ਕਰ ਦਿੰਦੇ ਅਸੀਂ, ਠੀਕ ਹੈ ਜੀ। ਬਾਕੀ ਡਰੈਸਾਂ ਕਿਵੇਂ ਦੀਆਂ ਲੱਗੀਆਂ, ਕਮੈਂਟ ਜ਼ਰੂਰ ਕਰਕੇ ਮੈਨੂੰ ਦੱਸਿਓ ਤੇ ਬਾਕੀ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਹੈ ਨਾ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਚਲੋ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। Okay, bye.